ਹਾਂਜੀ, ਇੱਥੇ ਪਰਦੇਸਾਂ 'ਚ ਪਤਾ ਕੀ ਹੁੰਦਾ ਪਿਆ? ਇੱਥੇ ਬੰਦੇ ਜਿਨ੍ਹਾਂ ਨੇ ਇੰਡੀਆ ਦੇ ਵਿੱਚ ਦਾਰੂ ਕਦੇ ਟੱਚ ਵੀ ਨਹੀਂ ਕੀਤੀ ਸੀ ਨਾ, ਉਹ ਬੰਦੇ ਇੱਥੇ ਆ ਕੇ ਦਾਰੂ ਹਰ ਰੋਜ਼ ਪੀ ਰਹੇ ਆ, ਠੀਕ ਹੈ। ਉਹ ਸੋਚਦੇ ਪਏ ਆ ਵੀ ਸਾਨੂੰ ਕਿਹੜਾ ਸਾਡੇ ਘਰ ਵਾਲੇ ਦੇਖਦੇ ਆ, ਇਹ ਸੋਚਦੇ ਪਏ ਆ। ਲੇਕਿਨ ਇਹ ਨਹੀਂ ਪਤਾ ਕਿ ਤੁਸੀਂ ਆਪਣਾ ਸਰੀਰ ਖਰਾਬ ਕਰ ਰਹੇ ਇੱਕ ਦੂਸਰੇ ਨੂੰ ਦੇਖ ਕੇ ਯਾਰ, ਹੈਂ। ਸ਼ਾਮ ਨੂੰ ਜਦੋਂ ਪੰਜ ਸਾਢੇ ਪੰਜ ਹੁੰਦੇ ਆ, ਛੁੱਟੀ ਹੁੰਦੀ ਆ ਕੰਮ ਤੋਂ, ਦਾਰੂ ਵਾਲੇ ਕੀੜੇ ਲੜਦੇ ਆ ਉਹਨਾਂ ਦੇ। ਝੱਟ ਜਾਂਦੇ ਆ ਮਾਰਕੀਟ, ਦਾਰੂ ਲਿਆਉਂਦੇ ਆ। ਮਾਰਕੀਟਾਂ 'ਚ ਵਾਧੂ ਦਾਰੂ ਮਿਲਦੀ ਹੈ, ਇੱਥੇ ਕਿਹੜਾ ਕੋਈ ਦਾਰੂ ਵਾਲੇ ਠੇਕੇ ਆ? ਮਾਰਕੀਟਾਂ 'ਚ ਆ ਦਾਰੂ, ਝੱਟ ਲਿਆਉਂਦੇ ਆ, ਪੀ ਲੈਂਦੇ ਆ। ਇੰਡੀਆ 'ਚ ਆਪਣੇ ਮੰਮੀ ਪਾਪਾ ਤੋਂ ਡਰਦੇ ਜਾਂ ਪਤਾ ਨਾ ਲੱਗ ਜੇ, ਮਹੀਨੇ 'ਚ ਦੋ ਵਾਰੀ ਵੀ ਜੇ ਪੀਂਦੇ ਸੀ ਨਾ ਲੁੱਕ ਛਿਪ ਕੇ, ਲੇਕਿਨ ਇੱਥੇ ਬੰਦੇ ਹਰ ਰੋਜ਼ ਦਾਰੂ ਪੀਣ ਲੱਗ ਗਏ। ਇਹ ਚੰਗੀ ਗੱਲ ਨਹੀਂ, ਇੱਕ ਦੂਜੇ ਨੂੰ ਦੇਖ ਕੇ ਸਰੀਰ ਆਪਣਾ ਖਰਾਬ ਕਰ ਰਹੇ ਹੋ, ਕਿਸੇ ਦਾ ਨਹੀਂ। ਜਰਾ ਦੇਖੋ, ਸਮਝੋ, ਵਿਚਾਰੋ।